ਸਤਲੁਜ ਯਮੁਨਾ ਲਿੰਕ ਨਹਿਰ ਦੇ ਮਾਮਲੇ ਤੇ ਪੰਜਾਬ ਕੈਬਨਿਟ ਦੀ ਬੈਠਕ ਖਤਮ ਹੋ ਗਈ ਹੈ। ਸਤਲੁਜ ਯਮੁਨਾ ਲਿੰਕ ਨਹਿਰ ਦੇ ਲਈ ਐਕਵਾਇਰਡ ਜ਼ਮੀਨਾਂ ਕਿਸਾਨਾਂ ਨੂੰ ਵਾਪਸ ਹੋਣਗੀਆਂ, ਇਹ ਬੈਠਕ ਦੇ ਵਿੱਚ ਤੈਅ ਕੀਤਾ ਗਿਆ ਹੈ। ਹਾਲਾਂਕਿ ਪਹਿਲਾਂ ਵੀ ਸਰਕਾਰ ਇਸ ਦਾ ਐਲਾਨ ਕਰ ਚੁੱਕੀ ਹੈ, ਪਰ ਸੁਪਰੀਮ ਕੋਰਟ ਨੇ ਸਰਕਾਰ ਦੇ ਇਸ ਫੈਸਲੇ ਤੇ ਰੋਕ ਲਗਾ ਦਿੱਤੀ ਸੀ। ਵਧੇਰੇ ਗੱਲਬਾਤ ਕਰਦੇ ਹਾਂ ਸਾਡੇ ਪੱਤਰਕਾਰ ਯਾਦਵਿੰਦਰ ਸਿੰਘ ਨਾਲ।
ਯਾਦਵਿੰਦਰ, ਐਸ ਵਾਈ ਐਲ ਦੇ ਮਸਲੇ ਤੇ ਕੀ ਫੈਸਲਾ ਲਿਆ ਅੱਜ ਪੰਜਾਬ ਕੈਬਨਿਟ ਨੇ?
ਦੇਖੋ, ਪੰਜਾਬ ਕੈਬਨਿਟ ਨੇ ਇੱਕ ਅਹਿਮ ਡਿਸੀਜਨ ਲਿਆ ਗਾ, ਜਿਹੜੀ ਜ਼ਮੀਨ ਆ ਉਹ ਡੀ ਨੋਟੀਫਾਈ ਕੀਤੀ ਗਈ ਆ, ਯਾਨੀ ਜ਼ਮੀਨ ਕਿਸਾਨ ਲੈ ਸਕਦੇ ਨੇ। ਇਹ ਫੈਸਲਾ ਪਹਿਲਾਂ ਵੀ ਲਿਆ ਗਿਆ ਸੀ ਪਿਛਲੇ ਸਮੇਂ ਸੈਸ਼ਨ ਦੇ ਅੰਦਰ, ਪਰ ਸੁਪਰੀਮ ਕੋਰਟ ਦੇ ਅੰਦਰ ਇੱਕ ਪਟੀਸ਼ਨ ਚੱਲੀ ਗਈ ਸੀ, ਜਿਸ ਤੋਂ ਬਾਅਦ ਇਸ ਫੈਸਲੇ ਦੇ ਉੱਤੇ ਰੋਕ ਲੱਗ ਗਈ ਸੀ। ਸੁਪਰੀਮ ਕੋਰਟ ਨੇ ਬਕਾਇਦਾ ਇਸ ਤੇ ਰੋਕ ਲਗਾਈ ਸੀ। ਹੁਣ ਫਿਰ ਕੈਬਨਿਟ ਨੇ ਨਵੇਂ ਸਿਰਿਓਂ ਇਸ ਫੈਸਲੇ ਦੇ ਉੱਤੇ ਮੋਹਰ ਲਾਈ ਹੈ। ਦੇਖੋ ਹੁਣ ਦੁਬਾਰਾ ਸੁਪਰੀਮ ਕੋਰਟ 'ਚ ਕਦੋਂ ਪਟੀਸ਼ਨ ਜਾਂਦੀ ਹੈ ਤੇ ਸੁਪਰੀਮ ਕੋਰਟ ਅਗਲਾ ਡਿਸੀਜਨ ਕੀ ਲੈਂਦੀ ਹੈ। ਪਰ ਇੱਕ ਵੱਡੀ ਖਬਰ ਜਿਹੜੀ ਸੋਰਸਸ ਦੇ ਹਵਾਲੇ ਨਾਲ ਆ ਰਹੀ ਹੈ, ਜਿਹੜੀ ਅਜੇ ਪੁਖਤਾ ਖਬਰ ਨਹੀਂ, ਪਰ ਲੋਕ ਕਹਿ ਰਹੇ ਹੈਗੇ, ਬਹੁਤ ਸਾਰੇ ਜਿਹੜੇ ਸਰਕਾਰ ਦੇ ਨੇੜੇ ਨੇ, ਉਹ ਇਹ ਕਹਿ ਰਹੇ ਆ ਕਿ ਕੱਲ੍ਹ ਨੂੰ ਜਿਹੜੇ ਪਾਣੀ ਰਾਜਸਥਾਨ ਤੇ ਹਰਿਆਣਾ ਨੂੰ ਜਾ ਰਹੇ ਨੇ, ਇਸ ਟਾਈਮ ਜਾ ਰਹੇ ਨੇ ਜਿਹੜੇ, ਉਹਨਾਂ ਦੇ ਬਾਰੇ ਵੀ ਇੱਕ ਵੱਡਾ ਫੈਸਲਾ ਲਿਆ ਜਾਊਗਾ ਕਿ ਉਹ ਪਾਣੀ ਜੋ ਇਸ ਟਾਈਮ ਰਿਲੀਜ਼ ਹੋ ਰਿਹਾ ਹਰਿਆਣੇ ਤੇ ਰਾਜਸਥਾਨ ਨੂੰ, ਉਹ ਬੰਦ ਹੋਵੇ। ਤਾਂ ਕੱਲ੍ਹ ਨੂੰ ਸਦਨ ਦੇ ਅੰਦਰ ਇਸ ਤਰ੍ਹਾਂ ਇੱਕ ਵੱਡਾ ਫੈਸਲਾ ਲਿਆ ਜਾ ਸਕਦਾ ਗਾ। ਉੱਧਰ ਜਿਹੜੀ ਕੋਰ ਕਮੇਟੀ ਦੀ ਮੀਟਿੰਗ ਸੀ, ਉਹਦੇ 'ਚ ਵੀ ਇੱਕ ਇੰਪੋਰਟੈਂਟ ਫੈਸਲਾ ਇਹ ਹੋਇਆਗਾ ਕਿ ਸੰਵਿਧਾਨ ਦੇ ਮੁਤਾਬਕ ਜੋ ਫੈਸਲਾ ਹੋਇਆ ਉਹ ਠੀਕ ਨਹੀਂ, ਇਸ ਕਰਕੇ ਪੰਜਾਬ ਚੋਂ ਟਰੱਕਾਂ ਦੇ ਟਰੱਕ ਸਾਈਨ ਕਰਕੇ ਲੋਕਾਂ ਦੇ ਜਿਹੜੇ ਦਸਤਖਤ ਕਰਕੇ ਜਿਹੜੇ ਕਾਗਜ਼ ਨੇ ਜਾਂ ਜਿਹੜੇ ਇੱਕ ਤਰ੍ਹਾਂ ਦੇ ਹਲਫਨਾਮੇ ਨੇ, ਉਹ ਕੇਂਦਰ ਸਰਕਾਰ ਨੂੰ ਭੇਜੇ ਜਾਣਗੇ ਕਿ ਇਹ ਫੈਸਲਾ ਸੰਵਿਧਾਨ ਮੁਤਾਬਕ ਠੀਕ ਨਹੀਂ ਹੈਗਾ, ਇਸੇ ਕਰਕੇ ਪੰਜਾਬ ਇਸ ਨੂੰ ਨਹੀਂ ਮੰਨੇਗਾ। ਤਾਂ ਐਸ ਵਾਈ ਐਲ ਦੀ ਲੜਾਈ, ਜਿਹੜਾ ਮੰਨਿਆ ਜਾ ਰਿਹਾ ਸੀ ਕਿ ਐਸ ਵਾਈ ਐਲ ਦਾ ਫੈਸਲਾ ਆਉਣ ਤੋਂ ਬਾਅਦ ਪੰਜਾਬ ਦੀ ਪੋਲਿਟਿਕਸ ਐਸ ਵਾਈ ਐਲ ਤੇ ਫੋਕਸ ਹੋਏਗੀ, ਉਹ ਐਸ ਵਾਈ ਐਲ ਦੇ ਉੱਤੇ ਫੋਕਸ ਹੋ ਰਹੀ ਹੈ।
ਜੀ, ਧੰਨਵਾਦ ਯਾਦਵਿੰਦਰ ਜਾਣਕਾਰੀ ਦੇ ਲਈ।